ਹਾਂਜੀ, ਅੱਜ ਦੇ ਸਮੇਂ 'ਚ ਵੀ ਕਿਤਾਬਾਂ ਦਾ ਇੱਕ ਅਲੱਗ ਹੀ ਮਹੱਤਵ ਹੈ ਅਤੇ ਕਿਤਾਬਾਂ ਪੜ੍ਹਨ ਵਾਲੇ ਅੱਜ ਵੀ ਬੜੇ ਸ਼ੌਂਕ ਨਾਲ ਕਿਤਾਬਾਂ ਪੜ੍ਹਦੇ ਆ, ਜਦ ਕਿ PDF ਮੋਬਾਈਲਾਂ ਦੇ ਵਿੱਚ ਬੜਾ ਕੁਛ ਆ ਚੁੱਕਿਆ ਹੈ। ਹਾਂਜੀ, ਹੁਣ ਦੇ ਨੌਜਵਾਨਾਂ ਨੂੰ ਇਹਨਾਂ ਬਾਰੇ ਸ਼ਾਇਦ ਨਾ ਪਤਾ ਹੋਵੇ। ਹਾਂਜੀ, ਇਹ ਵੀ ਆਪਦੇ ਇੱਕ ਸਮੇਂ ਦੇ ਬੜੇ ਵੱਡੇ ਸੁਪਰਸਟਾਰ ਹਰਦੇਵ ਮਾਈ ਨੰਗਲ ਜੀ ਨੇ।
ਚਣਾ ਸੂਪ।
ਮੈਂ ਕਹਿੰਦਾ ਜੀ ਚਣਾ ਸੂਪ ਮਿਕਸ ਇੰਨਾ ਟੌਪ, ਇੱਕ ਨੰਬਰ ਦਾ ਜੀ।
ਬਹੁਤ ਬਹੁਤ ਧੰਨਵਾਦ।
ਮਤਲਬ ਕਿ ਬਹੁਤ ਜ਼ਿਆਦਾ ਵਿਆਹ ਸ਼ਾਦੀਆਂ ਦੇ ਵਿੱਚ ਇੰਨੇ ਜ਼ਿਆਦਾ ਮਤਲਬ ਕਿ ਸੂਪ ਪੀਤੇ ਆ, ਪਰ ਇਹੋ ਜਿਹਾ ਟੇਸਟ ਨਹੀਂ ਕਿਤੇ ਮਿਲਿਆ। ਕਿ ਦਿਲੋਂ ਮਤਲਬ ਕਿ ਕਹਿੰਦੇ ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।
ਧੰਨਵਾਦ ਜੀ, ਧੰਨਵਾਦ।
ਝੱਲੀ ਜਾਵੇਂ ਨਾ ਤੂੰ ਉਹਨਾਂ ਸੰਗ ਹੱਸਦੀ ਨੀ ਲੰਘਦੀ ਏ ਬਣ ਠਣ ਕੇ। ਕਿੱਦਾਂ ਭੁੱਲੀਏ ਇਕੱਠਿਆਂ ਪਾਈਆਂ ਬਾਤਾਂ ਨੂੰ।
ਸ਼ੌਂਕੀ ਬਠਿੰਡੇ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲੇ ਰਫਲਾਂ ਰੱਖਣ ਦੇ, ਰਫਲਾਂ ਰੱਖਣ ਦੇ ਸ਼ੌਂਕੀ, ਬਠਿੰਡੇ ਵਾਲੇ ਰਫਲਾਂ ਰੱਖਣ ਦੇ, ਰਫਲਾਂ ਰੱਖਣ ਦੇ ਸ਼ੌਂਕੀ ਓਏ।
ਤਾਂ ਇੱਥੇ ਪੂਰਾ ਪਰਿਵਾਰ ਆ ਜਿਹੜਾ ਕੰਮ ਕਰਦਾ ਹੈਗਾ ਤੇ ਮੈਂਬਰ ਆ ਜਿਹੜੇ ਸਾਰੇ ਲੱਗੇ ਹੋਏ।
ਇਹ ਮੇਰਾ ਰੀਅਲ ਬ੍ਰਦਰ ਹੈ ਜੀ। ਇਹਦਾ ਹਾਂਜੀ ਆਪਦਾ ਚੈਨਲ ਵੀ ਹੈ, ਇਹ ਯੂਟਿਊਬਰ ਹੈ। ਉਹ ਮੇਰੇ ਮਾਮਾ ਜੀ ਨੇ ਸਕੇ, ਇਹ ਮੇਰੇ ਡੈਡੀ ਬੈਠੇ ਆ। ਹਾਂਜੀ, ਮੇਰੇ ਹਸਬੈਂਡ ਹੈ, ਉਹ ਸਿਸਟਰ ਹੈ। ਅਸੀਂ ਸਾਰਾ ਆਪਦਾ ਪਰਿਵਾਰ ਹੀ ਕੰਮ ਕਰਦੇ ਹਾਂ।
ਸਾਰਾ ਪਰਿਵਾਰ?
ਹਾਂਜੀ, ਸਾਰਾ ਪਰਿਵਾਰ ਜੀ।
ਸੂਪ ਪੀਤਾ ਜੀ, ਕਿਵੇਂ ਲੱਗਿਆ ਜੀ?
ਸੂਪ ਬਹੁਤ ਵਧੀਆ ਜੀ।
ਅੱਛਾ।
ਬਹੁਤ ਵਧੀਆ ਜੀ। ਉਹ ਸਾਡੀ ਗੁੱਡੀ ਹੈ, ਰਾਈਟਰ ਵੀ ਹੈ ਜੀ ਉਹ, ਸਾਡੀ ਬੇਟੀ ਹੈ ਜੀ ਉਹ।
ਤੇ ਬਾਕੀ ਟੇਸਟ ਹੈ?
ਬਹੁਤ ਟੇਸਟ, ਬਹੁਤ ਟੇਸਟ ਹੈ, ਬਹੁਤ ਟੇਸਟ ਹੈ।
ਇਹਨਾਂ ਦਾ ਜੂਸ ਤੇ ਸੂਪ ਦੋ ਕੰਮ ਬਹੁਤ ਵਧੀਆ, ਲੋਕ ਸਰਾਹੁੰਦੇ ਆ। ਜਿਹੜੇ ਵੀ ਮੇਲੇ ਦੇ ਵਿੱਚ ਤੇ ਸੂਪ ਪੀ ਕੇ ਚਲੇ ਗਏ, ਉਹ ਵਾਕਈ ਦੁਬਾਰੇ ਮੰਗਦੇ ਆ ਤੇ ਮੁਲਤਾਨੀਆਂ ਰੋਡ ਤੇ ਇਹਨਾਂ ਦਾ ਇਹ ਉੱਥੇ ਸੂਪ ਦਾ ਕੰਮ ਆ।
ਹਾਂਜੀ, ਰਾਤ ਦੇ 10:30 ਵੱਜ ਗਏ ਜੀ ਤੇ ਮੇਲਾ ਹੁਣ ਸਮਾਪਤੀ ਤੇ ਹੈ ਤੇ ਆਪਾਂ ਵੀ ਹੁਣ ਸੁਖਵਿੰਦਰ ਸੁੱਖੀ ਜੀ ਨੂੰ ਸੁਣ ਕੇ ਆਏ ਆ ਤੇ ਇਸ ਤੋਂ ਬਾਅਦ ਆਪਾਂ ਹੁਣ ਆਪਦੀ ਸਟਾਲ ਆ ਉਹ ਖਤਮ ਕਰਾਂਗੇ। ਸਾਰਾ ਮੇਲਾ ਤਕਰੀਬਨ 10:30 ਵਜੇ ਇਹਦੀ ਸਮਾਪਤੀ ਹੈ ਉਹ ਹੋ ਚੁੱਕੀ ਹੈ। ਸਟੇਜ ਦੇ ਉੱਤੇ ਸੁਖਵਿੰਦਰ ਸੁੱਖੀ ਜੀ ਆਪਦਾ ਜੋ ਲੋਕਾਂ ਨੂੰ ਹੈ ਆਪਣੀ ਮਿਊਜ਼ਿਕ ਨਾਲ, ਸਿੰਗਿੰਗ ਨਾਲ ਪ੍ਰਭਾਵਿਤ ਕਰ ਰਹੇ ਨੇ।